ਸਤਿ ਸ਼੍ਰੀ ਅਕਾਲ ਜੀ। ਮੈਂ ਜਸਵੀਰ ਸਿੰਘ ਤਲਵਾੜਾ, ਸੂਬਾ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜਾ ਲੁਧਿਆਣੇ ਜ਼ਿਲ੍ਹੇ ਵੱਲੋਂ ਮੁੱਖ ਮੰਤਰੀ ਦੀ ਫੇਰੀ ਦੌਰਾਨ ਕਾਲੀਆਂ ਝੰਡੀਆਂ ਦਿਖਾਉਣ ਦਾ ਐਕਸ਼ਨ ਉਲੀਕਿਆ ਸੀ 10 ਤਰੀਕ ਨੂੰ, ਉਸ ਦੇ ਇਵਜ਼ ਵਿੱਚ ਸਰਕਾਰ ਨੇ ਮੁੱਖ ਮੰਤਰੀ ਜੀ ਨਾਲ ਉਹਨਾਂ ਦੀ ਰਿਹਾਇਸ਼ ਵਿਖੇ ਮੀਟਿੰਗ ਦਿੱਤੀ ਸੀ। ਹੁਣੇ ਹੀ ਸਾਡਾ ਵਫਦ ਸਾਨੂੰ ਲਾਈਵ ਇਸ ਵੇਲੇ ਕਰ ਰਿਹਾ ਸਤਪ੍ਰਕਾਸ਼ ਜੀ ਤੇ ਸਾਡੇ ਜਸਵਿੰਦਰ Jassa pashouria ਜੀ, ਹਰਪ੍ਰੀਤ ਬਰਾੜ ਜੀ, ਸਾਡੇ ਲੁਧਿਆਣੇ ਦੇ ਕਨਵੀਨਰ, ਇਹ ਮੁਕਤਸਰ ਦੇ ਕਨਵੀਨਰ, ਲੁਧਿਆਣੇ ਦੇ ਕਨਵੀਨਰ ਗੁਰਦੀਪ ਚੀਮਾ ਜੀ, ਸਾਡੇ ਸਟੇਟ ਦੇ ਕੋ ਕਨਵੀਨਰ ਅਜੀਤਪਾਲ ਸਿੰਘ ਜੱਸੋਵਾਲ ਜੀ, ਸਾਡੇ ਜੁਆਇੰਟ ਸੈਕਟਰੀ ਸਟੇਟ ਬਿਕਰਮਜੀਤ ਸਿੰਘ ਕਦੋ ਜੀ ਤੇ ਸਾਡੇ ਵਿੱਤ ਸਕੱਤਰ ਬਰਿੰਦਰ ਵਿੱਕੀ ਜੀ ਦੀ ਰਹਿਨੁਮਾਈ ਹੇਠ ਇਹ ਡੈਪੂਟੇਸ਼ਨ ਜਿਹੜਾ ਹੈ ਸਮੂਹਿਕ ਰੂਪ 'ਚ ਮਿਲਿਆ। ਉਹਨਾਂ ਦੇ OSD Brar ਸਾਹਿਬ ਨੂੰ ਮਿਲਿਆ ਤੇ ਉਹਨਾਂ ਨੇ ਬੜੀ ਹੀ ਸੁਖਾਵੇਂ ਮਾਹੌਲ 'ਚ ਇਹ ਮੀਟਿੰਗ ਹੋਈ ਹੈ। ਉਹਨਾਂ ਨੂੰ ਅਸੀਂ ਪੁਰਾਣੀ ਪੈਨਸ਼ਨ ਬਹਾਲੀ ਬਾਰੇ ਦੱਸਿਆ ਵੀ ਪੰਜਾਬ ਦੇ 2 ਲੱਖ ਮੁਲਾਜ਼ਮਾਂ ਨੂੰ ਸੜਕਾਂ ਤੇ ਆਉਣ ਲਈ ਮਜਬੂਰ ਨਾ ਕੀਤਾ ਜਾਏ। 1 ਸਾਲ ਹੋ ਗਿਆ, ਸਰਕਾਰ ਨੇ ਮੁੜ ਕੇ ਸਾਡੀ ਬਾਂਹ ਨਹੀਂ ਫੜੀ, ਜਦ ਕਿ ਇਲੈਕਸ਼ਨਾਂ ਵਿੱਚ ਜਿਹੜਾ ਬਤੌਰ ਗਰੰਟੀ ਜਿਹੜੀ ਹੈ ਸਾਨੂੰ ਪੁਰਾਣੀ ਪੈਨਸ਼ਨ ਦੀ ਬਹਾਲੀ ਦਾ ਜਿਹੜਾ ਇਹ ਆਪ ਸਰਕਾਰ ਨੇ ਵਾਅਦਾ ਕੀਤਾ ਸੀ। ਉਹਨਾਂ ਨੇ ਮੰਨਿਆ ਕਿ ਇਸ ਵਿੱਚ ਡਿਲੇ ਹੋਇਆ, ਪਰ ਹੁਣ ਅਸੀਂ ਤੁਹਾਨੂੰ ਇਸ ਗੱਲ ਦਾ ਵਾਅਦਾ ਕਰਦੇ ਹਾਂ ਵੀ ਜਲਦ ਹੀ ਤੁਹਾਡੀ CM ਸਾਹਿਬ ਨਾਲ ਮੀਟਿੰਗ ਕਰਾਈ ਜਾਏਗੀ ਤੇ ਅਸੀਂ ਇਸ ਗੱਲ ਲਈ ਵੀ ਤੁਹਾਨੂੰ ਆਸ਼ਵਸਤ ਕਰਦੇ ਹਾਂ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਸਰਕਾਰ ਹੁਣ ਇਹ ਜਲਦੀ ਹੀ ਫੈਸਲਾ ਲੈਣ ਜਾ ਰਹੀ ਹੈ ਵੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਧਰਨੇ ਔਰ ਰੈਲੀਆਂ ਕਰਨ ਦੀ ਲੋੜ ਨਹੀਂ ਪਏਗੀ। ਸਾਡੀ ਇਹ ਕੋਸ਼ਿਸ਼ ਰਹੇਗੀ ਤੁਹਾਡੀ ਧਰਨੇ ਜਾਂ ਰੈਲੀ ਤੋਂ ਪਹਿਲਾਂ ਹੀ ਤੁਹਾਡੀ ਜਿਹੜੀ ਮੁੱਖ ਮੰਗ ਹੈ ਉਹ ਪੂਰੀ ਕਰ ਦਿੱਤੀ ਜਾਏਗੀ। ਸੋ ਅਸੀਂ ਬਾਅਦ ਵਿੱਚ ਇਸ ਸਾਰੇ ਮੁੱਦੇ ਤੇ ਪੂਰੀ ਆਪਾਂ ਵਿਚਾਰ ਵਿਮਰਸ਼ ਕੀਤਾ ਸਾਰੇ ਆਗੂ ਸਾਹਿਬਾਨ ਨੇ, ਉਹਦੇ ਵਿੱਚ ਇਹ ਫੈਸਲਾ ਲਿਆ ਹੈ ਸਰਕਾਰ ਨੇ। ਹਾਲਾਂਕਿ ਸਾਨੂੰ ਅੱਜ ਇਹ ਆਸ਼ਵਾਸਨ ਵੀ ਦਿੱਤਾ ਹੈ ਮੁੱਖ ਮੰਤਰੀ ਨੇ ਵੀ ਔਰ ਛੇਤੀ ਪੁਰਾਣੀ ਪੈਨਸ਼ਨ ਬਹਾਲ ਹੋ ਰਹੀ ਹੈ, ਪਰ ਅਸੀਂ ਸਰਕਾਰ ਦੇ ਲਗਾਤਾਰ ਸਾਲ ਤੋਂ ਵੱਧ ਸਮੇਂ ਤੋਂ ਇੰਤਜ਼ਾਰ ਤੋਂ ਬਾਅਦ ਹੁਣ ਸਾਨੂੰ ਸਰਕਾਰ ਤੇ ਵਿਸ਼ਵਾਸ ਜਿਹੜਾ ਹੈ ਜਾਂ ਸਰਕਾਰ ਦੇ ਨੁਮਾਇੰਦੇ ਤੇ ਵਿਸ਼ਵਾਸ ਜਿਹੜਾ ਹੈ ਉਹ ਸੌਖਾ ਨਹੀਂ ਬਣ ਰਿਹਾ। ਅਬ ਮੈਂ ਫੇਰ ਪੰਜਾਬ ਦੇ 2 ਲੱਖ NPS ਕਰਮਚਾਰੀਆਂ ਨੂੰ ਅੱਜ ਦੇ ਇਸ ਮੀਟਿੰਗ ਤੋਂ ਬਾਅਦ ਅਪੀਲ ਕਰਨ ਲੱਗਾ ਵੀ ਜਿੱਥੇ ਵੀ ਮੁੱਖ ਮੰਤਰੀ ਜੀ ਜਾਂਦੇ ਆ, ਜਦੋਂ ਤੱਕ ਸਾਡੀ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ, SOP ਜਾਰੀ ਨਹੀਂ ਹੋਇਆ, ਇਸੇ ਤਰ੍ਹਾਂ ਜਿਸ ਜ਼ਿਲ੍ਹੇ 'ਚ ਵੀ ਜਾਂਦੇ ਆ, ਸਾਡਾ ਕਾਲੀਆਂ ਝੰਡੀਆਂ ਦਿਖਾਉਣ ਦਾ ਪ੍ਰੋਗਰਾਮ ਜਿਹੜਾ ਹੈ ਉਹ ਜਿਵੇਂ ਪਹਿਲਾਂ ਲਾਗੂ ਸੀਗਾ ਉਵੇਂ ਹੀ ਲਾਗੂ ਰਹੇਗਾ। ਮੈਂ ਸਮੂਹਿਕ ਰੂਪ 'ਚ ਅਪੀਲ ਕਰਾਂਗਾ ਵੀ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਕੋਈ ਇੱਕ ਜਥੇਬੰਦੀ ਨਹੀਂ, ਇਹ ਸਮੂਹਿਕ 2 ਲੱਖ ਮੁਲਾਜ਼ਮਾਂ ਦੀ ਨੁਮਾਇੰਦਗੀ ਕਰ ਰਹੀ ਹੈ ਔਰ ਸਾਰਿਆਂ ਨੂੰ ਅਪੀਲ ਹੈ ਵੀ ਸਾਡੇ ਹਰ ਜ਼ਿਲ੍ਹੇ 'ਚ ਪੰਜਾਬ ਦੇ ਕਨਵੀਨਰ ਸਾਹਿਬਾਨ ਨੇ, ਜਦੋਂ ਵੀ ਮੁੱਖ ਮੰਤਰੀ ਆਂਦਾ ਤੁਸੀਂ ਕਨਵੀਨਰ ਸਾਹਿਬਾਨ ਨਾਲ ਜ਼ਰੂਰ ਸੰਪਰਕ ਕਰੋ, ਕਿਉਂਕਿ ਇੱਕ ਇਕੱਲੇ ਦੀ ਲੜਾਈ ਨਹੀਂ, ਇਹ ਇਕੱਠੇ ਹੋਵਾਂਗੇ ਤਦੇ ਹੀ ਸਾਡੀ ਜਿਹੜੀ ਹੈ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਹੋਣੀ ਹੈ। ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਆਸ ਕਰਦਾ ਵੀ ਜਿਹੜਾ ਅੱਜ ਦਾ ਸੁਨੇਹਾ ਹੈ ਉਹਨੂੰ ਵੀ ਤੁਸੀਂ ਲੈ ਲਿਆ ਹੋਣਾ ਤੇ ਜਿਹੜਾ ਅਗਲਾ ਪ੍ਰੋਗਰਾਮ ਹੈ ਕਾਲੀਆਂ ਝੰਡੀਆਂ ਵਾਲਾ, ਉਹਨੂੰ ਵੀ ਦਿਮਾਗ 'ਚ ਰੱਖੋਗੇ। ਇਹਨਾਂ ਸ਼ਬਦਾਂ ਨਾਲ ਹੀ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।